ਘੱਗਰ ਦੇ ਪੁਲ ਦੇ ਉੱਤੇ ਖੜਾ ਹੈ। ਤੁਸੀਂ ਦੇਖ ਲਓ ਕਾਰਨ ਕੀ ਹੈ ਫਲੱਡਸ ਦਾ ਤੇ ਇਹ ਨਲਾਇਕੀ ਸਰਕਾਰ ਦੀ।
ਭਾਈ ਫੋਨ ਥੱਲੇ, ਭਾਈ ਫੋਨ ਥੱਲੇ।
ਆਹ ਦੇਖੋ, ਕੋਈ ਸਫਾਈ ਨਹੀਂ। ਆ ਜਿੰਨੀਆਂ ਵਿੱਚ ਜੜੀਆਂ ਤੇ ਉਹਦੇ ਬੜੇ ਜੰਗਲ ਜਿਹਾ ਬਣ ਗਿਆ, ਉਹਦੇ ਨਾਲ ਕੀ ਹੈ, ਪਾਣੀ ਦੇ ਨਿਕਲਣ ਦੀ ਕਪੈਸਿਟੀ ਘਟ ਗਈ।
ਭਾਜੀ
ਹਰ ਸਾਲ ਇਹਨੂੰ ਸਾਫ਼ ਕਰਨ ਦੇ, ਅਹ ਬਾਦਲ ਸਾਹਿਬ ਕਰਾਉਂਦੇ ਹੁੰਦੇ ਸੀ ਤਾਂ ਬਚ ਜਾਂਦਾ ਸੀ। ਇਹਨਾਂ ਨੇ ਪਿਛਲੇ ਚਾਰ ਸਾਲ ਸਫਾਈ ਨਹੀਂ ਕੀਤੀ, ਤੁਹਾਡੇ ਸਾਹਮਣੇ ਹੈ। ਹੁਣ ਘੱਗਰ ਦਾ ਪਾਣੀ, ਮਿੱਟੀ ਵੀ ਨਹੀਂ ਲਾਈ, ਬੰਦ ਵੀ ਨਹੀਂ ਲਾਏ, ਤੇ ਆ ਦੇਖੋ ਸਾਰਾ ਕੁਛ ਹੀ ਆ ਸਾਰਾ ਡੁੱਬ ਗਿਆ। ਤੇ ਹਲੇ ਮੈਨੂੰ ਪਤਾ ਲੱਗਿਆ ਪਾਣੀ ਹੋਰ ਛੱਡਤਾ। ਤੇ ਮੈਂ ਤੇ ਜਿਹੜੇ ਮੈਂ ਪਿੰਡ ਵਾਲੇ ਮੈਨੂੰ ਦੱਸ ਰਹੇ ਸੀ ਕਿ ਆ ਦਸ ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਵੀ ਨਹੀਂ ਕੀਤੀ ਕਿ ਤੁਸੀਂ ਬਚ ਕੇ ਰਹੋ ਜਾਂ ਆਪਣੇ ਆਪਣਾ ਅ, ਕੋਈ ਇੰਤਜ਼ਾਮ ਕਰ ਲਓ।
ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ, ਮੇਰੇ ਤੋਂ ਲੈ ਲਿਓ।
ਲਾਲੜੂ ਅ, ਮੈਨੂੰ ਐਨ ਕੇ ਸ਼ਰਮਾ ਜੀ ਦੱਸ ਰਹੇ ਸੀ, ਵਾਰਨਿੰਗ ਦਿੱਤੀ ਨਹੀਂ ਤੇ ਇੱਕ ਬੰਦੇ ਹੀ ਰੁੜ ਕੇ ਲੈ ਚਲੇ ਗਏ। ਇਹ ਜਿਹਾ ਬੁਰਾ ਹਾਲ ਹੈ। ਸੋ ਹਲੇ ਵੀ ਮੈਨੂੰ ਬੜਾ ਦੁੱਖ ਹੈ ਤੇ ਇਧਰਲੇ ਪਾਸੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ। ਮੈਂ ਆਪਣੇ ਸਾਰੀ ਲੀਡਰਸ਼ਿਪ ਨੂੰ ਕਿਹਾ, ਵਰਕਰਾਂ ਨੂੰ, ਯੂਥ ਅਕਾਲੀ ਦਲ, ਕਿ ਤੁਸੀਂ ਨਿਗਾਹ ਰੱਖੋ, ਜਿੱਥੇ ਇੱਥੇ ਕੋਈ ਲੋੜ ਹੈ ਆਪਾਂ ਸਾਰੇ ਡਟ ਕੇ ਆਪਾਂ ਲੱਗ ਲੱਗਣਾ ਚਾਹੀਦਾ ਆਪਾਂ ਸਾਰਿਆਂ ਨੂੰ।
ਪਾੜ ਬੰਦ ਨਹੀਂ ਕਰੇ ਪਿਛਲੇ ਦੋ ਤੇਈ ਵਾਲੇ,
ਅੱਛਾ, ਇੱਕ ਹੋਰ ਹੋਰ ਮੈਨੂੰ ਹੁਣੀ ਦੱਸ ਰਹੇ ਸੀ ਕਿ ਪਿਛਲੇ ਸਾਲ ਇੱਥੇ
ਹੂੰ ਕਾਮੀ
ਦੋ ਤੇਈ ਵਾਲੇ
ਪਾੜ ਟੁੱਟ ਗਿਆ ਸੀ ਦੋ ਹਜ਼ਾਰ ਤੇਈ ਜੀ, ਉਹ ਟੁੱਟ ਗਿਆ ਸੀ ਪਾੜ, ਉਹ ਹਲੇ ਤੱਕ ਹੀ ਨਹੀਂ ਬੰਦ ਕੀਤਾ, ਉਵੇਂ ਹੀ ਹੈ।
ਵਰਗੇ ਪਿੰਡ ਹੈਗੇ ਆ ਜੀ ਪਿੱਛੇ। ਹੂੰ
ਹੁਣ ਤਾਂ ਪਾਣੀ ਸਿੱਧਾ ਸਿੱਧੇ ਉਹ ਪਿੰਡਾਂ 'ਚ ਚਲੇ ਜਾਊਗਾ,
ਇਹ ਜਾ ਰਿਹਾ ਜੀ ਪਾਣੀ।
ਹਾਂ
ਸਾਰਾ ਜਾਈ ਜਾਂਦਾ।
ਸੋ ਪ੍ਰਧਾਨ ਜੀ, ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਸਵਾ- ਸਵਾਲ ਖੜੇ ਕਰਦੇ ਹੋਏ ਨਜ਼ਰ ਆਏ ਨੇ ਆਪਣੇ ਪ੍ਰਸ਼ਾਸਨ ਦੇ।
ਲੈ
ਯਾਰ ਯਾਰ ਹੁਣ ਦੱਸਾਂ ਕੀ ਹੈ, ਹੁਣ ਆਮ ਆਦਮੀ ਬਾਰੇ ਗੱਲ ਨਾ ਕਰੋ, ਆਪਾਂ ਆਪਣੇ ਕੰਮ ਕਰੀਏ, ਕਿਉਂਕਿ ਉਹਨਾਂ ਉਹ ਉਹ- ਜਿਹੜਾ ਬੰਦਾ ਨਲਾਇਕ ਉਹ ਨਲਾਇਕ ਹੀ ਰਹਿਣਾ ਹੈ।
ਪਠਾਨ ਮਾਜਰਾ ਬੋਲੇ ਆ ਜੀ। ਸੁਨੀਲ ਜਾਖੜ ਦਾਅਵਾ ਕਰ ਰਿਹਾ, ਕਹਿੰਦੇ ਕਿ ਛੇ ਸੌ ਕਰੋੜ ਤੋਂ ਵੱਧ ਰੁਪਈਆ ਜਿਹੜਾ ਹੜ੍ਹਾਂ ਦੇ ਪ੍ਰਬੰਧਨ ਲਈ ਆਇਆ ਸੀ ਤੇ ਉਹਦੇ ਚੋਂ ਦੋ ਸੌ ਢਾਈ ਸੌ ਕਰੋੜ ਦੇ ਨੇੜੇ ਤੇੜੇ ਜਿਹੜਾ ਪੰਜਾਬ ਸਰਕਾਰ ਨੂੰ ਦੇਤਾ ਸੀ, ਕਹਿੰਦੇ ਲਗਾਇਆ ਨਹੀਂ ਇਹਨਾਂ ਨੇ।
ਪੰਜਾਬ ਸਰਕਾਰ ਕੋਲੇ ਛੇ ਸੱਤ ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਹੈ ਕਿ ਕੋਈ ਨੁਕਸਾਨ ਹੋ ਜੇ, ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਇੱਕ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੇ ਜਾਂਦੇ ਆ।
ਹੂੰ
ਹਲੇ ਤੱਕ ਇਹ ਦੀਵਾਨੀ ਨਹੀਂ ਕੱਢੀ, ਪਤਾ ਨਹੀਂ ਕੀ ਛਾਪਲ ਕੇ ਬੈਠੇ ਉੱਤੇ ਪੈਸੇ ਦੇ। ਮੈਨੂੰ ਲੱਗਦਾ ਹੈ, ਮੈਨੂੰ ਲ- ਸ਼ੱਕ ਲੱਗਦਾ ਹੈ, ਉਹ ਪੈਸਾ ਕਢਾ ਕੇ ਜਿਹੜੇ ਆ ਇਸ਼ਤਿਹਾਰ ਦਿੰਦੇ ਆ ਹਜ਼ਾਰ ਕਰੋੜ ਸਾਲ ਦਾ, ਸ਼ਾਇਦ ਉਹਦੇ ਨਾਲ ਡਿਵਰਟ ਕੀਤਾ ਹੋਵੇ।
ਬਰਿੰਦਰ ਬਰਿੰਦਰ ਗੋਇਲ ਕਹਿੰਦੇ ਕਿ ਅਸੀਂ ਬੀਬੀਐਮਬੀ ਨੂੰ ਕਿਹਾ ਸੀ ਜੂਨ ਮਹੀਨੇ ਦੇ ਵਿੱਚ ਤੁਸੀਂ ਪਾਣੀ ਛੱਡ ਦਿਓ, ਉਦੋਂ ਛੱਡਿਆ ਨਹੀਂ, ਜਾਣਬੁੱਝ ਕੇ ਕਹਿੰਦੇ ਵੀ ਬੀਬੀਐਮਬੀ ਹੁਣ ਪਾਣੀ ਛੱਡ ਰਿਹਾ।
ਗੱਲ ਬੀਬੀਐਮਬੀ ਦੀ ਨਹੀਂ ਹੈ, ਗੱਲ ਹੈਗੀ ਸਰਕਾਰ ਦੀ। ਹਰ ਸਾਲ ਜਦੋਂ ਬਰਸਾਤਾਂ ਤੋਂ ਪਹਿਲੇ ਚਾਰ ਮਹੀਨੇ ਪਹਿਲੇ ਮੁੱਖ ਮੰਤਰੀ ਮੀਟਿੰਗ ਲੈਂਦਾ ਹੁੰਦਾ, ਬਾਦਲ ਸਾਹਿਬ ਲੈਂਦੇ ਹੁੰਦੇ ਸੀ, ਫਿਰ ਸਾਰਾ ਜਾਇਜ਼ਾ ਹੁੰਦਾ ਸੀ, ਫਿਰ ਪੈਸਾ ਉਦੋਂ ਰਿਲੀਜ਼ ਕਰ ਦਿੱਤਾ ਜਾਂਦਾ ਸੀ।
ਹੂੰ
ਉਹ ਪੈਸੇ ਦੇ ਨਾਲ ਜਿਹੜੇ ਬੰਦ ਪੱਕੇ ਕਰਨੇ ਆ, ਸਫਾਈ ਕਰਨੀ ਆ, ਉਹ ਚਾਰ ਮਹੀਨੇ ਪੂਰੀਆਂ ਹੋ ਜਾਂਦੀਆਂ ਸੀ। ਜਦੋਂ ਦੀ ਆ ਸਰਕਾਰ ਆਈ ਹੈ, ਪਿਛਲੇ ਚਾਰ ਸਾਲ 'ਚ ਇੱਕ ਮੀਟਿੰਗ ਨਹੀਂ ਕੀਤੀ। ਜਿਹੜੇ ਮੀਟਿੰਗ ਨਹੀਂ ਕਰੂੰਗਾ, ਪੈਸਾ ਰਿਲੀਜ਼ ਨਹੀਂ ਕੀਤਾ। ਆ ਮਾਧੋਪੁਰ ਡੈਮ ਟੁੱਟਿਆ, ਇੰਜੀਨੀਅਰਾਂ ਨੇ ਮੈਨੂੰ ਦੱਸਿਆ ਕਿ ਅਸੀਂ ਛੇ ਮਹੀਨੇ, ਚਾਰ ਪੰਜ ਮਹੀਨੇ ਪਹਿਲੇ ਚਿੱਠੀ ਲਿਖਤੀ ਸੀ ਮੁੱਖ ਮੰਤਰੀ ਨੂੰ ਕਿ ਸਾਨੂੰ ਪੈਸਾ ਦਿੱਤਾ ਜਾਏ ਇਹਨੂੰ ਤਕੜਾ ਕਰਨ ਵਾਸਤੇ, ਨਹੀਂ ਦਿੱਤਾ।
ਸੋ ਸਰਕਾਰ ਆਪਣੀ ਨਕ- ਨਲਾਇਕੀਆਂ ਨੇ ਜਿਹੜੀਆਂ ਉਹ ਅ, ਵਿਧਾ ਉਸ ਤੇ ਅਧਿਕਾਰੀਆਂ ਤੇ ਗੇਰ ਰਹੇ ਨੇ ਜੀ।
ਤੇ ਇੱਕ ਮੈਂ ਇੱਕ ਹੋਰ ਵੀ ਦੱਸਣਾ ਚਾਹਣਾ, ਝਿੰਜਰ ਸਾਹਿਬ ਬੈਠੇ ਆ, ਕਿੱਥੇ ਨਾ?
ਹਾਂਜੀ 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 ਕਲੈਕਸ਼ਨ ਸੈਂਟਰ।
ਹਾਂ, ਅਸੀਂ ਯੂਥ ਅਕਾਲੀ ਦਲ ਤਰਫੋਂ ਮੈਂ ਡਿਊਟੀ ਲਾਈ ਹੈ, ਇੱਕ collection centre, relief collection centre ਬਣਾਇਆ ਜਲੰਧਰ। ਜਲੰਧਰ ਤੋਂ ਅਸੀਂ ਕੰਟਰੋਲ ਰੂਮ ਬਣਾਤਾ। ਅੱਜ ਜਾ ਕੇ ਉਹ ਚਾਰਜ ਲੈ ਲੈਣਗੇ। ਉਹ ਨੰਬਰ ਅੱਜ ਝਿੰਜਰ ਸਾਹਿਬ ਯੂਥ ਅਕਾਲੀ ਦਲ ਵਾਲੇ ਦੱਸ ਦੇਣਗੇ। ਉਹ ਨੰਬਰ ਤੇ ਕਿਸੇ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਹੈ, ਤੁਸੀਂ ਟੈਲੀਫੋਨ ਕਰੋ, ਮਿੰਟਾਂ 'ਚ ਸਾਡੇ ਬੰਦੇ ਯੂਥ ਅਕਾਲੀ ਦਲ ਦੇ ਵਰਕਰ ਤੁਹਾਡੇ ਕੋਲੇ ਉਹ
ਕਿ ਕੇਂਦਰ ਸਰਕਾਰ ਚੁੱਪ ਹੈ ਸੁਖਬੀਰ ਬਾਦਲ ਸਾਹਿਬ, ਇਹ ਕਿਵੇਂ ਦੇਖਿਆ ਜਾਵੇ?
ਉਹ ਯਾਰ ਹੁਣ ਮੈਂ ਆਪਾਂ ਆਪਾਂ ਪਹਿਲੇ ਐਂ ਕਰੀਏ,
ਸੁਖਬੀਰ ਜੀ,
ਹਾਂ, ਆਪਣਾ ਸਾਬੀ।
ਆਹ ਕਰੀਏ, ਇਹਨੂੰ ਬਚਾਈਏ ਲੋਕਾਂ ਨੂੰ, ਬਾਕੀ ਦਾ ਕੰਮ।
ਘੱਗਰ ਅੱਜ ਸਵੇਰ ਦਾ ਪਾਣੀ ਬਹੁਤ ਵੱਧ ਰਿਹਾ ਹੈ। ਵੱਡੀ ਗੱਲ ਇਹ ਹੈ, ਜਿਹੜੇ ਪ੍ਰਧਾਨ ਜੀ ਅੱਜ ਦੇਖ ਕੇ ਗਏ, ਨਾ ਤਾਂ ਘੱਗਰ ਦੀ ਸਫਾਈ ਹੋਈ। ਉਸ ਤੋਂ ਵੱਡੀ ਗੱਲ ਇਹ ਆ ਕਿ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ, ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਦੋ ਹਜ਼ਾਰ ਤੇਈ 'ਚ ਜਦੋਂ ਘੱਗਰ ਚੜ੍ਹਿਆ ਸੀ, ਜਦੋਂ ਘੱਗਰ ਨੇ ਇਹ ਇਲਾਕੇ ਦੇ ਵਿੱਚ ਮਾਰ ਪਾਈ ਸੀ, ਬਹੁਤ ਭਾਰੀ ਨੁਕਸਾਨ ਕੀਤਾ ਸੀ, ਉਦੋਂ ਤੁਸੀਂ ਦੇਖੋ ਵੀ ਘੱਗਰ ਦੇ ਵਿੱਚ ਜਿਹੜੇ ਪਾੜ ਪਏ ਸੀ, ਉਹ ਪਾੜ ਹੁਣ ਤੱਕ ਪੂਰੇ ਨਹੀਂ ਗਏ। ਆ ਕਾਮੀ ਖੁਰਦ ਪਿੰਡ ਕੋ ਆ ਕੋਲ ਪਿੰਡ ਇੱਥੋਂ ਕਿ ਦੋ ਕਿਲੋਮੀਟਰ ਹੋਊਗਾ। ਤੁਸੀਂ ਹੈਰਾਨ ਮੰਨੋਗੇ ਜੋ ਕਿ ਇੱਕ ਕਿੱਲੇ ਜਿੰਨਾ ਲੰਬਾ ਪਾੜ ਪਿਆ ਵਾ ਘੱਗਰ ਦੇ ਵਿੱਚ ਤੇ ਉਹ ਬੰਦ ਨਹੀਂ ਕਰਿਆ ਬਿਲਕੁਲ। ਹੋਰ ਇਸ ਤਰ੍ਹਾਂ ਦੇ ਕਿੰਨੇ ਪਾੜ ਨੇ ਜਿਹੜੇ ਉਹ ਬਿਲਕੁਲ ਹੀ ਬੰਦ ਨਹੀਂ ਕਰੇ ਗਏ। ਥੋੜਾ ਜਿਹਾ ਵੀ ਜਦੋਂ ਪਰਸੋਂ ਚੌਥੇ ਘੱਗਰ ਚੜਨ ਲੱਗਿਆ, ਪਾਣੀ ਉਦੋਂ ਹੀ ਖੇਤਾਂ 'ਚ ਵੜ ਗਿਆ। ਹੁਣ ਫਸਲ ਖੜੀ ਆ, ਨਿਸਰੀ ਹੋਈ ਆ, ਨਸਾਰੇ ਤੇ ਆਈ ਹੋਈ ਆ। ਨਿਸਰੀ ਹੋਈ ਫਸਲ ਦੇ ਵਿੱਚ ਨੂੰ ਜਦੋਂ ਪਾਣੀ ਲੰਘ ਗਿਆ, ਚਾਰ ਚਾਰ ਇੰਚ ਫਸਲ ਦਿਖਦੀ ਸੀ। ਉਹ ਫਸਲ ਜਿਹੜੀ ਮੈਂ ਸਮਝਦਾ ਕਿ ਦਾਣੇ ਨੇ ਕਾਲਾ ਪੈ ਜਾਣਾ। ਨੁਕਸਾਨ ਤਾਂ ਹੋ ਹੀ ਗਿਆ। ਇਹ ਕੁਦਰਤ ਨੇ ਸਿੱਧੇ ਰੂਪ ਦੇ ਵਿੱਚ ਪੰਜਾਬ ਸਰਕਾਰ ਜ਼ਿੰਮੇਵਾਰ। ਅੱਜ ਡਰਾਮੇ ਕਰਕੇ ਦਿਖਾ ਰਹੇ ਨੇ, ਐਮਐਲਏ ਅਧਿਕਾਰੀਆਂ ਨੂੰ ਮਾੜਾ ਚੰਗਾ ਕਹਿ ਰਿਹਾ, ਕਹਿ ਰਿਹਾ ਕਿ ਅਧਿਕਾਰੀਆਂ ਦਾ ਕਸੂਰ ਆ, ਅਧਿਕਾਰੀ ਕਹਿੰਦੇ ਨੇ ਐਮਐਲਏ ਦਾ ਕਸੂਰ ਆ। ਅਸੀਂ ਇਹ ਕਾਟੋ ਕਲੇਸ਼ ਤੋਂ ਕੀ ਲੈਣਾ ਜੀ? ਅਸੀਂ ਇਹ ਲੜਾਈ ਤੋਂ ਕੀ ਲੈਣਾ ਜੀ? ਨੁਕਸਾਨ ਤਾਂ ਸਾਡਾ ਹੋ ਗਿਆ। ਸਾਡਾ ਹੁਣ ਇਹ ਗੱਲਾਂ ਦੇ ਨਾਲ ਢਿੱਡ ਨਹੀਂ ਭਰਦਾ। ਗੱਲ ਇਹ ਹੈ ਵੀ ਜਿਹੜਾ ਵੱਡਾ ਨੁਕਸਾਨ ਹੋ ਗਿਆ, ਇਹ ਹੋ ਗਿਆ। ਅੱਜ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਹੈ ਕਿ ਉਹ ਘਨੌਰ ਹਲਕੇ ਦੇ ਤੇ ਅੱਗੇ ਵੀ ਇਹ ਘੱਗਰ ਜਿੱਥੇ ਤੱਕ ਜਾਂਦਾ, ਪਟਿਆਲਾ, ਸੰਗਰੂਰ, ਮਾਨਸਾ ਤੱਕ, ਜਿੱਥੇ ਜਿੱਥੇ ਵੀ ਨੁਕਸਾਨ ਕਰਦਾ, ਅੱਜ ਇੱਥੇ ਜਾਇਜ਼ਾ ਲੈ ਕੇ ਗਏ ਨੇ ਤੇ ਕਹਿ ਕੇ ਗਏ ਨੇ ਅਕਾਲੀ ਵਰਕਰਾਂ ਨੂੰ ਕਿ ਤੁਸੀਂ ਸਾਰੇ ਤਿਆਰ ਬਰ ਤਿਆਰ ਰਹੋ, ਜੇ ਕੋਈ ਕੁਦਰਤੀ ਆਫਤ ਇਹ ਜ਼ਿਆਦਾ ਵੱਧਦੀ ਆ, ਸਰਕਾਰ ਦੀ ਨਲਾਇਕੀ ਦੁਆਰਾ ਲਿਆਂਦੀ ਹੋਈ ਆਫਤ ਜ਼ਿਆਦਾ ਵੱਧਦੀ ਆ, ਤਾਂ ਇਹਦੇ ਲਈ ਲੋਕਾਂ ਦਾ ਸਹਿਯੋਗ ਕਰੋ, ਸਭ ਦੀ ਮਦਦ ਕਰੋ। ਨਾਲ ਹੀ ਉਹਨਾਂ ਨੇ ਅੱਜ ਇੱਕ ਸੈਂਟਰ ਵੀ ਐਲਾਨ ਕੀਤਾ ਕਿ ਜਲੰਧਰ ਇੱਕ ਅਸੀਂ ਸੈਂਟਰ ਬਣਾਉਣ ਜਾ ਰਹੇ ਹਾਂ ਯੂਥ ਅਕਾਲੀ ਦਲ ਦਾ, ਜਿਹਦੇ ਵਿੱਚ ਪੂਰੇ ਪੰਜਾਬ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ, ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਕੋਈ ਵੀ ਜਾਂ ਹੋਰ ਵੀ ਕੋਈ ਕੋਈ ਵੀ ਕਿਸੇ ਤਰ੍ਹਾਂ ਦੀ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਮਦਦ ਕਰਨਾ ਚਾਹੁੰਦਾ ਤਾਂ ਉਹ ਵੀ ਦੇ ਸਕਦਾ। ਉਸ ਸੈਂਟਰ ਤੋਂ ਅਸੀਂ ਜਲੰਧਰ ਤੋਂ ਸਾਰਾ ਸਮਾਨ ਕਲੈਕਟ ਕਰਕੇ ਅੱਗੇ ਤਰਨਤਾਰਨ, ਸੁਲਤਾਨਪੁਰ ਲੋਧੀ, ਗੁਰਦਾਸਪੁਰ, ਪਠਾਨਕੋਟ, ਅਜਨਾਲਾ, ਜਿੱਧਰ ਵੀ ਇਹ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਨੁਕਸਾਨ ਹੋਇਆ, ਜਿਹੜੇ ਜਿਹੜੇ ਵੀ ਸਮਾਨ ਦੀ ਲੋੜ ਹੋਊਗੀ, ਉਹ ਸਮਾਨ ਸਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮੈਂ ਸਮਝਦਾ ਕਿ ਰਹਿਨਮਾਈ ਹੇਠ ਜਿੱਥੇ ਵੀ ਲੋੜਵੰਦਾਂ ਤੱਕ ਜਿਹੜੀ ਸਹਾਇਤਾ ਉਹ ਵੱਧ ਤੋਂ ਵੱਧ ਪਹੁੰਚਾਉਣ ਦੇ ਵਿੱਚ ਜਿਹੜਾ ਉਹ ਯੂਥ ਅਕਾਲੀ ਦਲ ਦੀ ਟੀਮ ਪੂਰਾ ਕੰਮ ਕਰੇਗੀ।
ਪੰਜਾਬ ਦੇ ਹਾਲਾਤ ਅੱਜ ਬਹੁਤ ਖਰਾਬ ਹੋਏ ਹੋਏ ਨੇ। ਅਠਾਸੀ ਦੇ ਵਿੱਚ ਵੀ ਤੋਂ ਵੀ ਵੱਧ ਹਾਲਾਤ ਅੱਜ ਖਰਾਬ ਹੋ ਗਏ। ਅੱਜ ਜੋ ਆਪਾਂ ਹਾਲਾਤ ਦੇਖ ਰਹੇ ਹਾਂ, ਮੇਰਾ ਖਿਆਲ ਹੈ ਵੀ ਪ੍ਰਮਾਤਮਾ ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਕਿਤੇ ਨਾ ਪੈਦਾ ਹੋਣ। ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਆਪਾਂ ਜਿੱਥੇ ਵੀ ਕਿਤੇ ਕੋਈ ਲੋੜ ਹੈ, ਆਪਾਂ ਉੱਥੇ ਜਾ ਕੇ ਮਦਦ ਕਰੀਏ। ਅਸੀਂ ਵੀ ਮਦਦ ਕਰਨ ਲੱਗੇ ਹੋਏ ਹਾਂ, ਤੁਸੀਂ ਮਦਦ ਕਰੋ, ਆਪਾਂ ਸਾਰੇ ਜਾਣ ਦੀ ਆਪਣੀ ਡਿਊਟੀ ਬਣਦੀ ਹੈ। ਪਰ ਫਿਰ ਵੀ ਕਈ ਥਾਵੇਂ ਪਤਾ ਨਹੀਂ ਲੱਗਦਾ ਹੈ ਕਿ ਕਿੱਥੇ ਕੀ ਲੋੜ ਹੈ। ਜੇ ਕਿਤੇ ਕਿਸੇ ਨੂੰ ਵੀ ਕੋਈ ਲੋੜ ਹੈਗੀ, ਸਾਡੇ ਦੋ ਤਿੰਨ ਨੰਬਰ ਹੈਗੇ ਜਿਨ੍ਹਾਂ ਦੇ ਉੱਤੇ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ। Zero one seven five five zero five zero six double zero, ਚੁਰਾਨਵੇਂ ਇੱਕ ਸੌ ਚੁਹੱਤਰ ਤੇਈ ਸੱਤ ਸੌ ਛੇ, ਇਹ ਦੋ ਨੰਬਰ ਨੇ। ਇਹਨਾਂ ਦੇ ਉੱਤੇ ਜੇ ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਜਾਂ ਕਿਸੇ ਨੇ ਕੋਈ ਮਦਦ ਕਰਨੀ ਹੋਵੇ, ਤੁਸੀਂ ਇੱਥੇ ਕਾਲ ਵੀ ਕਰ ਸਕਦੇ ਹੋ। ਤੇ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ। ਅੱਜ ਦੇਖੀਏ ਤਾਂ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਹੋਏ ਹੋਏ ਨੇ, ਜਿੱਥੇ ਪੰਜਾਬੀ ਸਾਰੀ ਦੁਨੀਆ ਦੇ ਵਿੱਚ ਜਾ ਕੇ ਮਦਦ ਕਰਦੇ ਨੇ, ਚਾਹੇ ਸੁਨਾਮੀ ਆਈ ਹੋਵੇ, ਚਾਹੇ ਕਿਸਾਨ ਅੰਦੋਲਨ ਹੋਇਆ ਹੋਵੇ, ਜਾਂ ਕਿਸੇ ਹੋਰ ਸੂਬੇ ਤੇ ਹੋਵੇ, ਜਾਂ ਕਿਸੇ ਹੋਰ ਮੁਲਕ ਦੇ ਵਿੱਚ ਹੋਵੇ, ਉੱਥੇ ਜਾ ਕੇ ਹੀ ਪੰਜਾਬੀ ਹਰ ਜਗ੍ਹਾ ਤੇ ਮਦਦ ਕਰਦੇ ਨੇ। ਅੱਜ ਆਪਣੀ ਸਾਰੀ ਡਿਊਟੀ ਬਣਦੀ ਹੈ ਕਿ ਆਪਾਂ ਜਾ ਕੇ ਸਾਰੀ ਮਦਦ ਕਰੀਏ। ਮੈਂ ਐਨ ਆਰ I ਭਰਾਵਾਂ ਨੂੰ ਵੀ ਬੇਨਤੀ ਕਰਦਾ ਜਾਂ ਸਾਡੇ ਦੂਜੇ ਸੂਬਿਆਂ ਦੇ ਵਿੱਚ ਸਾਡੇ ਭਰਾ ਬੈਠੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਜਾਣੇ ਰਲ ਕੇ ਇਹਦੇ ਵਿੱਚ ਮਦਦ ਕਰੀਏ। ਸੋ ਸਾਡੇ ਲਈ ਕੋਈ ਸੇਵਾ ਹੋਵੇ, ਇਹ ਤਾਂ ਮੈਂ ਕਹਿ ਰਿਹਾ ਕਿ ਕਈ ਵਾਰ ਸਾਨੂੰ ਵੀ ਨਹੀਂ ਪਤਾ ਲੱਗਦਾ ਹੈ। ਜਿੱਥੇ ਸਾਨੂੰ ਪਤਾ ਲੱਗਦਾ ਹੈ, ਜਿੱਥੇ ਅਸੀਂ ਜਾ ਸਕਦੇ ਹਾਂ, ਉੱਥੇ ਅਸੀਂ ਜਾਵਾਂਗੇ, ਪਰ ਕਈ ਥਾਵੇਂ ਕੋਈ ਮੈਸੇਜ ਨਹੀਂ ਵੀ ਲੱਗਦਾ, ਨਹੀਂ ਪਤਾ ਲੱਗਦਾ। ਉਹ ਮੇਰੀ ਬੇਨਤੀ ਹੈ ਕਿ ਇਹ ਦੋ ਨੰਬਰਾਂ ਦੇ ਉੱਤੇ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਕੰਨੀਓਂ ਕਿ ਅਸੀਂ ਪੂਰੀ ਮਦਦ ਕਰ ਸਕੀਏ।